ਧਾਰਮਿਕ ਗਿਆਨ ਐਸਾ ਕਹਿੰਦਾ ਹੈ, ਇਹ ਜੀਵਨ ਮਿਲਿਆ ਹੈ ਪਰਮ ਜੀਵਨ ਦੀ ਪ੍ਰਾਪਤੀ ਲਈ। ਪਰਮ ਜੀਵਨ ਇਸੇ ਜੀਵਨ ਵਿੱਚ ਇਸ ਤਰ੍ਹਾਂ ਛੁਪਿਆ ਹੋਇਆ ਹੈ ਜਿਸ ਤਰ੍ਹਾਂ ਕੋਈ ਦਰਖਤ ਤੇ ਫਲ ਬੀਜ ਦੇ ਅੰਦਰ ਛੁਪਿਆ ਹੋਇਆ ਹੈ। ਇੱਕ ਬਹੁਤ ਵੱਡਾ ਦਰਖਤ ਫਲਾਂ ਨਾਲ ਲੱਦਿਆ ਹੋਇਆ ਇੱਕ ਛੋਟੇ ਜਿਹੇ ਬੀਜ ਦੇ ਵਿੱਚ ਛੁਪਿਆ ਹੋਇਆ ਹੈ। ਬੀਜ ਟੁੱਟ ਕੇ ਮਿਟ ਕੇ ਫਲ ਬਣ ਸਕਦਾ ਹੈ, ਬ੍ਰਿਕਸ਼ ਬਣ ਸਕਦਾ ਹੈ। ਇਸ ਜੀਵਨ ਦੇ ਮਿਟਦਿਆਂ ਹੀ ਪਰਮ ਜੀਵਨ ਦਾ ਜਨਮ ਆਉਂਦਾ ਹੈ, ਉਂਝ ਨਹੀਂ ਆਉਂਦਾ। ਯਾਨੀ ਸਰੀਰ ਦੀ ਮੌਤ ਤੋਂ ਬਾਅਦ ਨਹੀਂ, ਸਰੀਰ ਤੋਂ ਸੁਰਤ ਉੱਚੀ ਉੱਠ ਜਾਂਦੀ ਹੈ, ਸਰੀਰ ਤੋਂ ਧਿਆਨ ਉੱਚਾ ਉੱਠ ਜਾਂਦਾ। ਜੈਸੇ ਇਸ ਸੰਬੰਧ ਵਿੱਚ ਜੋ ਧਾਰਮਿਕ ਖੋਜ ਹੈ, ਸਰੀਰ ਦੀ ਪੂਰੀ ਪੜਤਾਲ ਕਰਨ ਵਾਲੇ ਕਹਿੰਦੇ ਨੇ ਧਰਮ ਸਰੀਰ ਦੀ ਲੋੜ ਨਹੀਂ ਹੈ, ਕਿਧਰੇ ਵੀ ਨਹੀਂ ਦਿਖਾਈ ਦਿੰਦਾ ਕਿ ਇਹਨੂੰ ਧਰਮ ਦੀ ਲੋੜ ਹੈ। ਧਨ ਦੀ ਲੋੜ ਹੈ, ਭੋਜਨ ਦੀ ਲੋੜ ਹੈ, ਪਾਣੀ ਦੀ ਲੋੜ ਹੈ। ਪਾਣੀ ਤੋਂ ਬਿਨਾਂ ਇਹ ਜੀਵਨ ਨਹੀਂ ਰਹਿ ਸਕਦਾ, ਭੋਜਨ ਤੋਂ ਬਿਨਾਂ ਨਹੀਂ ਰਹਿ ਸਕਦਾ। ਚੋਟੀ ਦੇ ਸਾਇੰਟਿਸਟ ਵੀ ਕਹਿੰਦੇ ਨੇ, ਚੰਗੀ ਤਰ੍ਹਾਂ ਪੜਚੋਲ ਕਰਕੇ ਦੇਖ ਲਿਆ, ਕਿਸੇ ਵੀ ਸਰੀਰ ਦੇ ਹਿੱਸੇ ਨੂੰ ਧਰਮ ਦੀ ਲੋੜ ਹੋਵੇ ਐਸਾ ਨਹੀਂ ਦਿਖਾਈ ਦਿੰਦਾ, ਐਸਾ ਨਹੀਂ ਪ੍ਰਤੀਤ। ਇਸ ਵਾਸਤੇ ਨਾਸਤਿਕ ਤਬੀਅਤ ਦੇ ਵਿਗਿਆਨਕ ਤੇ ਤਾਰਕਿਕ ਐਸਾ ਵੀ ਕਹਿ ਦਿੰਦੇ ਨੇ, ਮੂਰਖ ਲੋਕ ਧਰਮ ਦੇ ਰਸਤੇ ਤੇ ਚੱਲਦੇ ਨੇ। ਨਾ ਸਮਝ ਬੰਦੇ, ਡਰਪੋਕ ਮਨੁੱਖ, ਨਿਰਾਸ਼ ਮਨੁੱਖ ਪਰਮਾਤਮਾ ਦਾ ਦਾਮਨ ਪਕੜਦਾ। ਜਿਨ੍ਹਾਂ ਦੀ ਆਪਣੀ ਸ਼ਕਤੀ ਕੋਈ ਕੰਮ ਨਹੀਂ ਕਰ ਸਕੀ, ਗੈਬੀ ਸ਼ਕਤੀ ਨੂੰ ਪੁਕਾਰਦੇ ਨੇ। ਉਹ ਇਸ ਤਰ੍ਹਾਂ ਵੀ ਕਹਿੰਦੇ। ਪਰ ਚੋਟੀ ਦੇ ਸੰਤ ਮਹਾਪੁਰਸ਼ ਕਹਿੰਦੇ ਨੇ, ਮਹਾਮੂਰਖ ਨੇ ਜਿਨ੍ਹਾਂ ਦੇ ਅੰਦਰ ਧਰਮ ਦੀ ਤੜਪ ਨਹੀਂ ਪੈਦਾ ਹੋਈ, ਸਰੀਰ ਦੇ ਤਲ ਤੇ ਰੁਕ ਗਏ, ਮਹਾਮੂਰਖ ਨੇ, ਨਾ ਸਮਝ ਨੇ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਸਾਇੰਟਿਸਟ ਜਾਂ ਤਾਰਕਿਕ ਜਾਂ ਨਾਸਤਿਕ ਜੋ ਕਹਿੰਦੇ ਨੇ ਧਾਰਮਿਕ ਲੋਕ ਮੂਰਖ ਨੇ, ਧਰਮ ਦਾ ਜਨਮ ਡਰ ਤੋਂ ਹੋਇਆ, ਧਰਮ ਦਾ ਜਨਮ ਨਿਰਾਸ਼ਾ ਤੋਂ ਹੋਇਆ, ਧਰਮ ਦਾ ਜਨਮ ਮਨੁੱਖ ਦੀ ਆਪਣੀ ਸ਼ਕਤੀ ਨਾਲ ਕੁਝ ਖੇਡ ਨਹੀਂ ਬਣੀ ਜੋ ਕੁਝ ਚਾਹੁੰਦਾ ਸੀ, ਤਾਂ ਗੈਬੀ ਸ਼ਕਤੀ ਨੂੰ ਪੁਕਾਰਦਾ, ਜਦ ਕਿ ਕੋਈ ਗੈਬੀ ਸ਼ਕਤੀ ਨਹੀਂ ਹੈ।
ਤੋ ਤਾਰਕਿਕ, ਨਾਸਤਿਕ ਔਰ ਚੋਟੀ ਦੇ ਸਾਇੰਟਿਸਟ ਐਸਾ ਕਹਿੰਦੇ ਨੇ, ਸਰੀਰ ਦੇ ਅੰਦਰ ਕਿਧਰੇ ਧਰਮ ਦੀ ਲੋੜ ਹੋਵੇ, ਜਪ ਦੀ ਲੋੜ ਹੋਵੇ, ਸਤਸੰਗ ਦੀ ਲੋੜ ਹੋਵੇ, ਐਸਾ ਨਹੀਂ ਦਿਖਾਈ ਦਿੰਦਾ। ਪਾਣੀ ਦੀ ਲੋੜ ਹੈ, ਇਹ ਗੁਰੂਆਂ ਦੀ ਬਾਣੀ ਦੀ ਲੋੜ ਨਹੀਂ ਹੈ। ਭੋਜਨ ਦੀ ਲੋੜ, ਭਜਨ ਦੀ ਲੋੜ ਨਹੀਂ। ਪਦਾਰਥਾਂ ਦੀ ਲੋੜ ਹੈ, ਪਰਮਾਤਮਾ ਦੀ ਲੋੜ ਨਹੀਂ। ਦਾਅਵਾ ਬੜਾ ਪਰਬਲ ਕਰਦੇ ਨੇ ਕਿ ਦਿਖਾਓ ਕਿਧਰੇ ਕਿ ਸਰੀਰ ਦੇ ਵਿੱਚ ਪਰਮਾਤਮਾ ਦੀ ਵੀ ਲੋੜ ਹੈ, ਮਨੁੱਖ ਨੂੰ ਨਾਮ ਦੀ ਵੀ ਲੋੜ ਹੈ। ਕਹਿੰਦਾ ਪਾਣੀ ਦੀ ਲੋੜ ਹੈ। ਕਹਿੰਦੇ ਅਸੀਂ ਸਿੱਧ ਕਰ ਸਕਦੇ ਹਾਂ, ਪਾਣੀ ਨਾ ਮਿਲੇ ਮਨੁੱਖ ਨਹੀਂ ਰਹਿ ਸਕਦਾ, ਲਾਜ਼ਮੀ ਅੰਗ ਹੈ। ਭੋਜਨ ਨਾ ਮਿਲੇ ਮਨੁੱਖ ਨਹੀਂ ਰਹਿ ਸਕਦਾ, ਮ੍ਰਿਤੂ ਹੋ ਜਾਏਗੀ, ਸਰੀਰ ਦੀ ਮੌਤ ਹੋ ਜਾਏਗੀ ਭੋਜਨ ਤੇ ਪਾਣੀ ਤੋਂ ਬਿਨਾਂ। ਕਹਿੰਦੇ ਸਾਡੀ ਇਹ ਤਰਕ ਹੈ ਔਰ ਸਹੀ ਹੈ ਕਿ ਤਨ ਨੂੰ ਭੋਜਨ ਚਾਹੀਦਾ ਹੈ, ਤਨ ਨੂੰ ਪਾਣੀ ਚਾਹੀਦਾ। ਭੋਜਨ ਦੀ ਭੁੱਖ ਨੇ, ਪਾਣੀ ਦੀ ਪਿਆਸ ਨੇ ਤੇ ਸਰੀਰਕ ਲੋੜਾਂ ਨੇ ਮਨੁੱਖ ਕੋਲ ਬੜਾ ਵਿਕਾਸ ਕਰਾਇਆ ਹੈ। ਆਪਦੀ ਗਿਆਤ ਲਈ ਅਰਜ਼ ਕਰਾਂ, ਸੰਸਾਰ ਦੇ ਜਿਤਨੀ ਤਰੱਕੀ ਹੋਈ ਹੈ ਉਹ ਸਰੀਰਕ ਲੋੜਾਂ ਨੇ ਮਨੁੱਖ ਦੇ ਕੋਲੋਂ ਤਰੱਕੀ ਕਰਾਈ ਹੈ, ਭੋਜਨ ਦੀ ਭੁੱਖ ਨੇ ਵਿਕਾਸ ਕਰਾਇਆ ਹੈ, ਪਾਣੀ ਦੀ ਪਿਆਸ ਨੇ ਉੱਨਤੀ ਕਰਾਈ ਹੈ। ਆਦਿ ਮਨੁੱਖ ਪਹਾੜਾਂ ਦੀਆਂ ਕੰਦਰਾਵਾਂ ਦੇ ਵਿੱਚ ਰਹਿੰਦਾ ਸੀ ਤੇ ਰੁੱਖਾਂ ਥੱਲੇ ਰਹਿੰਦਾ ਸੀ। ਭਿਅੰਕਰ ਗਰਮੀ ਦੇ ਦਿਨਾਂ 'ਚ ਪਹਾੜਾਂ ਦੀਆਂ ਕੰਦਰਾਂ ਦੇ ਵਿੱਚ ਰਹਿਣਾ ਔਖਾ ਹੋ ਗਿਆ, ਰੁੱਖਾਂ ਥੱਲੇ ਰਹਿੰਦਾ ਸੀ। ਬਾਰਿਸ਼ ਦੇ ਦਿਨਾਂ ਦੇ ਵਿੱਚ ਰੁੱਖਾਂ ਦੇ ਥੱਲੇ ਰਹਿਣਾ ਵੀ ਔਖਾ ਹੋ ਗਿਆ। ਤੇ ਇਸ ਨੇ ਝੁੱਗੀ ਬਣਾਈ। ਜਿਸ ਮਨੁੱਖ ਨੇ ਸਭ ਤੋਂ ਪਹਿਲੇ ਜ਼ਮੀਨ ਤੇ ਝੁੱਗੀ ਬਣਾਈ ਹੋਵੇਗੀ, ਉਸ ਵਕਤ ਦਾ ਉਹ ਸਭ ਤੋਂ ਵੱਡਾ ਵਿਗਿਆਨਿਕ, ਇੰਜੀਨੀਅਰ, ਆਰਕੀਟੈਕਟ ਹੋਵੇਗਾ। ਉਸ ਵਕਤ ਦਾ ਸਿਆਣਾ ਮਨੁੱਖ ਹੋਵੇਗਾ। ਇਸ ਢੰਗ ਨਾਲ ਝੁੱਗੀ ਬਣਾਈ ਹੋਈ ਹੈ, ਬਾਰਿਸ਼ ਤੋਂ ਇੰਜ ਔਰ ਧੁੱਪ ਤੋਂ ਇਸ ਤਰ੍ਹਾਂ ਬਚਾਓ ਕਰੀਦਾ ਹੈ। ਫਿਰ ਲੋੜ ਹੋਰ ਵਧੀ, ਕਿਉਂਕਿ ਮਨੁੱਖ ਵਿਅਕਤੀਗਤ ਜੀਵਦਾ ਸੀ। ਕਬੀਲੇ, ਪਰਿਵਾਰ, ਜ਼ਾਤ ਪਾਤ, ਕਸਬੇ, ਮੁਲਕ, ਸ਼ਹਿਰ, ਇਹ ਤੇ ਬਣਤਰ ਬਹੁਤ ਬਾਅਦ ਦੇ ਚ ਹੋਈ ਹੈ, ਬਹੁਤ ਦੇ ਚ। ਵਿਅਕਤੀਗਤ ਜ਼ਿੰਦਗੀ ਸੀ ਇਸ ਤਰ੍ਹਾਂ ਜਿਵੇਂ ਪਸ਼ੂ ਦੀ ਹੈ, ਇਸ ਤਰ੍ਹਾਂ ਸੀ।
ਲੋੜ ਪਸ਼ੂ ਨੂੰ ਵੀ ਮਹਿਸੂਸ ਹੁੰਦੀ ਹੈ, ਪੰਛੀ ਨੂੰ ਵੀ ਹੁੰਦੀ ਹੈ, ਘੋਂਸਲਾ ਬਣਾਉਂਦਾ ਉਹਨੂੰ ਵੀ ਲੋੜ ਮਹਿਸੂਸ ਹੁੰਦੀ। ਭੋਜਨ ਦੀ ਭੁੱਖ ਉਸ ਨੂੰ ਵੀ ਮਜਬੂਰ ਕਰਦੀ ਹੈ, ਪੰਛੀ ਨੂੰ ਆਲਣੇ ਚੋਂ ਨਿਕਲਦਾ, ਸਾਰਾ ਦਿਨ ਰਿਜ਼ਕ ਦੀ ਤਲਾਸ਼ ਕਰਦਾ ਹੈ। ਪਿਆਸ ਉਸ ਨੂੰ ਵੀ ਮਜਬੂਰ ਕਰ ਦਿੰਦੀ ਹੈ ਪਾਣੀ ਦੀ ਤਲਾਸ਼ ਤੇ, ਉਹਦੀਆਂ ਵੀ ਸਰੀਰਕ ਲੋੜਾਂ ਨੇ। ਤੇ ਮਨੁੱਖ ਵੀ ਇੱਥੇ ਹੀ ਰੁਕਿਆ ਹੋਇਆ ਸੀ, ਮੇਰੀਆਂ ਸਰੀਰਕ ਹੀ ਲੋੜਾਂ। ਸਰੀਰਕ ਲੋੜ ਨੇ ਪਹਾੜਾਂ ਦੀ ਕੰਦਰਾਂ ਚੋਂ ਇਸ ਨੂੰ ਕੱਢਿਆ, ਕਿਉਂਕਿ ਗਰਮੀ ਲੱਗਣ ਲੱਗ ਪਈ, ਰੁੱਖਾਂ ਥੱਲੇ ਆ ਗਿਆ। ਪਰ ਬਾਰਿਸ਼ ਦੇ ਵਿੱਚ ਰੁੱਖ ਦੇ ਵਿੱਚ ਬਚਾਅ ਕਰਨਾ ਔਖਾ ਸੀ। ਜੇ ਸਾਰੀ ਰਾਤ ਮੀਂਹ ਪੈਂਦਾ ਤਾਂ ਬਾਰਿਸ਼ ਦਰਖਤ ਤੋਂ ਵੀ ਟਪਕਣ ਲੱਗ ਪੈਂਦਾ ਸੀ ਪਾਣੀ। ਫਿਰ ਇਸਨੇ ਝੁੱਗੀ ਬਣਾਈ, ਫਿਰ ਇਸਨੇ ਮਿੱਟੀ ਦੇ ਕੋਠੇ ਬਣਾਏ, ਫਿਰ ਇਸਨੇ ਮਿੱਟੀ ਦੀਆਂ ਇੱਟਾਂ ਬਣਾ ਕੇ ਜ਼ਰਾ ਸੋਹਣੇ ਢੰਗ ਨਾਲ ਮਕਾਨ ਬਣਾਏ। ਚੱਲਿਆ ਤੇ ਪਹਾੜਾਂ ਦੀਆਂ ਕੰਦਰਾਵਾਂ ਤੋਂ ਸੀ, ਅੱਜ 100 ਮੰਜ਼ਲਾ ਉੱਚੀਆਂ ਉੱਚੀਆਂ ਬਿਲਡਿੰਗਾਂ ਦਾ ਮਾਲਕ ਹੈ। ਲੋੜਾਂ ਨੇ ਸਾਰਾ ਵਿਕਾਸ ਕਰਾਇਆ, ਜ਼ਰੂਰਤ ਹੈ। ਪਹਾੜਾਂ ਦੀ ਕੰਦਰਾਂ ਦੇ ਰੁੱਖਾਂ ਥੱਲੇ ਆਦਿ ਮਨੁੱਖ ਨੰਗਾ ਹੀ ਰਹਿੰਦਾ ਸੀ, ਜੈਸੇ ਪਸ਼ੂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਵਿਸਮਾਦ ਨਾਂਗੇ ਫਿਰੇ ਜੰਤ। ਮਹਾਰਾਜ ਕਹਿੰਦੇ ਨੇ, ਮੈਂ ਤੇ ਹੈਰਾਨ ਹੋ ਜਾਂਦਾ, ਵਿਸਮਾਦ ਹੋ ਜਾਂਦਾ, ਨਗਨਤਾ ਦਾ ਬੋਧ ਪਸ਼ੂਆਂ ਨੂੰ ਨਹੀਂ ਹੈ। ਅਸੀਂ ਨੰਗੇ ਹਾਂ ਐਸਾ ਖਿਆਲ ਨਹੀਂ ਆਉਣਾ ਕਿਸੇ ਵੀ ਪਸ਼ੂ ਨੂੰ ਨਹੀਂ। ਸਮਝ ਨਹੀਂ, ਸਮਝ ਦੇ ਨਾਲ ਹੀ ਸਮਾਜ ਦਾ ਜਨਮ ਹੁੰਦਾ ਹੈ, ਲੱਜਾ ਦਾ ਜਨਮ ਹੁੰਦਾ ਹੈ, ਸ਼ਰਮੋ ਹਯਾ ਦਾ ਜਨਮ ਹੁੰਦਾ ਹੈ। ਇਸਲਾਮ ਐਸਾ ਕਹਿੰਦਾ ਹੈ, ਮਨੁੱਖਤਾ ਦਾ ਉਸ ਦਿਨ ਜਨਮ ਹੋਇਆ, ਇਨਸਾਨੀਅਤ ਦਾ ਉਸ ਦਿਨ ਜਨਮ ਹੋਇਆ ਜਿਸ ਦਿਨ ਬਾਬੇ ਆਦਮ ਨੂੰ ਮਹਿਸੂਸ ਹੋਇਆ ਮੈਂ ਨੰਗਾ, ਔਰ ਉਹਨੇ ਦਰਖਤਾਂ ਦੇ ਪੱਤਿਆਂ ਨਾਲ ਆਪਣਾ ਤਨ ਢਕਿਆ। ਇਸਲਾਮ ਇੰਜ ਕਹਿੰਦਾ ਹੈ, ਇਨਸਾਨੀਅਤ ਦਾ ਜਨਮ, ਮਨੁੱਖਤਾ ਦਾ ਜਨਮ ਨਗਨਤਾ ਦੇ ਬੋਧ ਤੋਂ ਹੋਇਆ। ਭਾਰਤ ਦੇ ਆਦਿ ਮਨੁੱਖ ਨੇ ਵੀ ਦਰਖਤਾਂ ਦੇ ਪੱਤਿਆਂ ਨਾਲ, ਕੇਲੇ ਦੇ ਛਿਲਕੇ ਨਾਲ, ਬੋਹੜ ਦੀ ਛਾਲ ਨਾਲ ਆਪਣਾ ਤਨ ਢਕਿਆ। ਇਹਨਾਂ ਦੀ ਉਮਰ ਮਿਆਦ ਲੰਬੀ ਨਹੀਂ ਆਉਂਦੀ ਸੀ, ਪੱਤੇ ਸੁੱਕਦੇ ਸਨ, ਤਨ ਨੂੰ ਚੁਭਦੇ ਸਨ। ਫਿਰ ਪਸ਼ੂਆਂ ਦੀ ਖੱਲ ਨਾਲ ਇਸਨੇ ਆਪਣਾ ਤਨ ਢਕਿਆ। ਹਿਰਨ ਦੀ ਖੱਲ, ਸਾਂਬਰ ਦੀ ਖੱਲ, ਚਿੱਤਲ ਦੀ ਖੱਲ, ਇਸ ਤਰ੍ਹਾਂ ਵੱਡੇ ਵੱਡੇ ਪਸ਼ੂਆਂ ਦੀ ਖੱਲ ਨਾਲ ਇਸਨੇ ਆਪਣਾ ਤਨ ਢਕਿਆ।
ਸਹਿਜੇ ਸਹਿਜੇ ਇਹ ਜਾਨਵਰ ਹਰ ਜਗ੍ਹਾ ਮੁਯੱਸਰ ਨਹੀਂ ਸਨ, ਹਰ ਵਕਤ ਮੁਯੱਸਰ ਨਹੀਂ ਸਨ, ਲੰਬਾ ਚੌੜਾ ਸ਼ਿਕਾਰ ਕਰਕੇ ਲੱਭਣਾ ਪੈਂਦਾ ਸੀ। ਫਿਰ ਇਸ ਨੂੰ ਬਨਸਪਤੀ ਦੇ ਵਿੱਚ ਇਹ ਕਪਾਸ ਦੇ ਬੂਟੇ ਦਿਸੇ। ਸਭ ਕੁਝ ਕੁਦਰਤ ਪ੍ਰਕਿਰਤੀ ਨੇ ਇਸ ਤਰ੍ਹਾਂ ਦਾ ਪੈਦਾ ਕੀਤਾ ਹੈ। ਕਿਹੜੀ ਕਿਹੜੀ ਚੀਜ਼ ਮਨੁੱਖ ਦੇ ਲੋੜ ਆ ਸਕਦੀ ਹੈ, ਉਹਦੀ ਖੇਤੀਬਾੜੀ ਹੋਣ ਲੱਗ ਪਈ। ਕਪਾਸ ਤੋਂ ਇਹਨੇ ਸੂਤ ਬਣਾਇਆ, ਫਿਰ ਇਸਨੇ ਆਪਣਾ ਤਨ ਢੱਕਿਆ, ਖੱਦਰ ਦੇ ਕੱਪੜੇ। ਅੱਜ ਹਜ਼ਾਰਾਂ ਤਰ੍ਹਾਂ ਦੇ ਕੱਪੜੇ, ਰੇਸ਼ਮੀ ਕੱਪੜੇ, ਗਰਮ ਕੱਪੜੇ, ਸੂਤੀ ਕੱਪੜੇ, ਹਜ਼ਾਰਾਂ ਤਰ੍ਹਾਂ ਦੇ ਕੱਪੜਿਆਂ ਦਾ ਮਨੁੱਖ ਜਨਮਦਾਤਾ ਹੈ। ਚੱਲਿਆ ਤੇ ਨੰਗਾ ਹੀ ਸੀ। ਇਸੇ ਤਰੀਕੇ ਦੇ ਨਾਲ ਜੰਗਲ ਦੇ ਫਲ ਫੁੱਲ ਹੀ ਇਸ ਦੀ ਖੁਰਾਕ ਸੀ, ਇਸ ਨਾਲ ਪੇਟ ਬਲਦਾ ਸੀ। ਫਲ ਹਰ ਵਕਤ ਦਰਖਤਾਂ ਤੇ ਨਹੀਂ ਆਉਂਦੇ ਸਨ, ਮੌਸਮ ਦੇ ਨਾਲ ਆਉਂਦੇ ਸਨ। ਫਿਰ ਜੰਗਲੀ ਜਾਨਵਰਾਂ ਨੂੰ ਮਾਰ ਕੇ ਕੱਚਾ ਮਾਸ ਖਾ ਕੇ ਆਪਣੀ ਉਪਜੀਵਿਕਾ ਚਲਾਉਂਦਾ ਸੀ। ਆਦਿ ਮਨੁੱਖ ਇਸ ਤਰ੍ਹਾਂ ਹੀ ਕਰਦਾ। ਅੱਜ ਹਜ਼ਾਰਾਂ ਤਰ੍ਹਾਂ ਦੇ ਪਕਵਾਨਾਂ ਦਾ, ਭੋਜਨ ਦਾ ਮਨੁੱਖ ਜਨਮਦਾਤਾ। ਦੂਰ ਕਿਉਂ ਜਾਓ, ਸੈਂਕੜੇ ਤਰ੍ਹਾਂ ਦੇ ਖਾਣੇ ਤੇ ਭਾਰਤ ਦੇ ਚ ਬੰਗਾਲੀਆਂ ਦਾ ਖਾਣਾ, ਸਾਊਥ ਇੰਡੀਅਨ ਖਾਣਾ ਜੋ ਕੰਨੜ, ਤਮਿਲ, ਕੇਰਲਾ ਦਾ, ਫਿਰ ਗੁਜਰਾਤੀਆਂ ਦਾ ਖਾਣਾ। ਗੁਜਰਾਤੀ ਤੇ ਸਾਗ ਸਬਜ਼ੀ 'ਚ ਵੀ ਗੁੜ ਪਾਉਂਦੇ ਨੇ, ਮਿੱਠਾ ਪਾਉਂਦੇ ਨੇ। ਕਹਿਣ ਤੋਂ ਮੁਰਾਦ ਫਿਰ ਪੰਜਾਬੀਆਂ ਦੇ ਖਾਣੇ, ਕਸ਼ਮੀਰੀਆਂ ਦੇ ਖਾਣੇ, ਇਰਾਨੀਆਂ ਦਾ ਖਾਣਾ ਅਲੱਗ ਹੈ, ਅਰਬੀਅਨ ਲੋਕਾਂ ਦਾ ਖਾਣਾ ਅਲੱਗ ਹੈ, ਯੂਰਪੀਅਨ ਖਾਣੇ ਅਲੱਗ ਨੇ, ਫਿਰ ਚੀਨੀਆਂ ਦਾ ਚਾਈਨੀਜ਼ ਖੁਰਾਕ ਅਲੱਗ ਹੈ, ਉਹ ਖਾਣੇ ਅਲੱਗ ਨੇ। ਅੱਜ ਹਜ਼ਾਰਾਂ ਤਰ੍ਹਾਂ ਦੇ ਪਕਵਾਨ ਤੇ ਖਾਣਿਆਂ ਦਾ ਜਨਮਦਾਤਾ ਹੈ ਮਨੁੱਖ। ਖੁਰਾਕ ਇਸ ਦੀ ਆਦੀ ਸੀ ਜੰਗਲ ਦੇ ਫਲ ਫੁੱਲ ਜਾਂ ਜੰਗਲੀ ਜਾਨਵਰਾਂ ਦਾ ਕੱਚਾ ਮਾਸ। ਇਸੇ ਤਰੀਕੇ ਦੇ ਨਾਲ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦਾ ਸੀ, ਇਹ ਪੈਦਲ ਹੀ ਜਾਂਦਾ ਸੀ, ਪੈਰਾਂ ਨਾਲ ਹੀ ਜਾਂਦਾ। ਕਈ ਦਫਾ ਇੱਕ ਇਲਾਕੇ 'ਚ ਸੋਕਾ ਪੈ ਜਾਏ, ਫਲ ਫੁੱਲ ਬਿਲਕੁਲ ਨਹੀਂ, ਦੂਰੀਆਂ ਤੇ ਜਾਣਾ ਪੈਂਦਾ ਸੀ ਰਿਜ਼ਕ ਦੀ ਤਲਾਸ਼ ਦੇ ਵਿੱਚ। ਜਿਹੜੇ ਜਿਹੜੇ ਜੰਗਲੀ ਜਾਨਵਰ ਇਸ ਦੇ ਕੰਮ ਆ ਸਕਦੇ ਸਨ, ਬੈਲ ਸੀ, ਘੋੜਾ ਸੀ, ਊਠ ਸੀ, ਇਹਨੂੰ ਉਸਨੇ ਆਪਣੀ ਅਸਵਾਰੀ ਬਣਾਇਆ। ਖੱਚਰ ਸੀ, ਖੋਤੇ ਸਨ, ਸਭ ਜੰਗਲੀ ਸਨ। ਪਕੜ ਪਕੜ ਕੇ ਇਸਨੇ ਉਹਨਾਂ ਨੂੰ ਆਪਣਾ ਵਾਹਨ ਬਣਾਇਆ, ਆਪਣੀ ਅਸਵਾਰੀ ਬਣਾਇਆ। ਪੈਂਡਾ ਲੰਬਾ ਤੈਅ ਕਰ ਲੈਂਦਾ ਸੀ ਘੋੜਿਆਂ ਦੇ ਆਸਰੇ ਤੇ, ਊਠਾਂ ਦੇ ਆਸਰੇ ਤੇ। ਦੂਰ ਕਿਉਂ ਜਾਓ, ਸਿਕੰਦਰ ਵੀ ਘੋੜਿਆਂ ਤੇ ਹੀ ਆਇਆ ਸੀ ਭਾਰਤ, ਹਜ਼ਾਰਾਂ ਮੀਲ ਦੀ ਯਾਤਰਾ ਤੈਅ ਕਰਕੇ।
250 ਮੀਲ ਤੱਕ ਹਜ਼ਰਤ ਈਸਾ ਖੱਚਰ ਤੇ ਹੀ ਘੁੰਮਦੇ ਰਹੇ। ਸ਼ਿਵ ਜੀ ਬੈਲ ਤੇ ਘੁੰਮਦਾ ਹੁੰਦਾ ਸੀ, ਬੈਲ ਦੀ ਅਸਵਾਰੀ ਕਰਦਾ ਸੀ। ਜਿਹੜੇ ਜਿਹੜੇ ਜੰਗਲੀ ਜਾਨਵਰ ਮਨੁੱਖ ਦੇ ਕੰਮ ਆ ਸਕਦੇ ਸਨ, ਮਨੁੱਖ ਉਹਨਾਂ ਨੂੰ ਵਰਤ ਕੇ ਉਹਨੇ ਕੁਝ ਪੈਂਡਾ ਤੈਅ ਕਰਨ ਦੀ ਸਹੂਲੀਅਤ ਮੁਯੱਸਰ ਕਰ ਲਈ। ਘੋੜੇ ਨਾਲ ਜ਼ਿਆਦਾ ਵਾਟ ਤੈਅ ਹੋ ਜਾਂਦੀ ਸੀ। ਇਸ ਤਰ੍ਹਾਂ ਫਿਰ ਸਹਿਜੇ ਸਹਿਜੇ ਵਿਕਾਸ ਕਰਦਿਆਂ ਕਰਦਿਆਂ ਫਿਰ ਮਨੁੱਖ ਨੇ ਸਾਈਕਲ ਬਣਾਈ, ਮੋਟਰ ਕਾਰ ਬਣਾਈ, ਰੇਲ ਗੱਡੀਆਂ ਬਣਾਈਆਂ। ਅੱਜ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼ ਮੌਜੂਦ ਨੇ। 24 ਘੰਟੇ ਸ੍ਰਿਸ਼ਟੀ ਦੀ ਪਰਿਕਰਮਾ ਕਰ ਲੈ। ਚੱਲਿਆ ਤੇ ਪੈਦਲ ਹੀ ਸੀ, ਪੈਦਲ ਹੀ ਸੀ। ਮਨੁੱਖ ਕੋਲ ਆਪਣੇ ਜਜ਼ਬਾਤ ਨੂੰ ਪ੍ਰਗਟ ਕਰਨ ਵਾਸਤੇ ਸਿਰਫ ਇਸ਼ਾਰੇ ਸੀ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਸ਼ਾਰੇ ਅੱਜ ਵੀ ਸਾਰੀ ਦੁਨੀਆ ਦੇ ਇੱਕ ਨੇ। ਪਿਆਸ ਲੱਗਦੀ ਸੀ ਤੇ ਮਨੁੱਖ ਇੰਜ ਕਰਦਾ ਸੀ, ਭੁੱਖ ਲੱਗਦੀ ਸੀ ਤੇ ਇੰਜ। ਇਹ ਇਸ਼ਾਰੇ ਸਾਰੀ ਦੁਨੀਆ ਦੇ ਅੱਜ ਵੀ ਇੱਕੋ ਨੇ। ਕੋਈ ਚੀਜ਼ ਨਹੀਂ ਚਾਹੀਦੀ, ਨਾ ਕਰਨੀ ਹੈ ਤੇ ਇੰਜ ਸਿਰ ਹਿਲਾਉਂਦਾ ਸੀ। ਅੱਜ ਵੀ ਸਾਰੀ ਦੁਨੀਆ ਦਾ ਇਸ਼ਾਰਾ ਇਹੀ ਹੈ, ਹਾਂ ਕਰਦਾ ਤੇ ਇੰਜ ਕਰਦਾ ਹੈ। ਅੱਜ ਵੀ ਸਾਰੀ ਦੁਨੀਆ ਦਾ ਇਸ਼ਾਰਾ ਹੈ। ਆਪਣੇ ਜਜ਼ਬਾਤ ਨੂੰ, ਆਪਣੀਆਂ ਲੋੜਾਂ ਨੂੰ ਇਹ ਸਿਰ ਦੇ ਇਸ਼ਾਰੇ ਨਾਲ, ਹੱਥਾਂ ਦੇ ਇਸ਼ਾਰੇ ਨਾਲ ਪ੍ਰਗਟ ਕਰਨ ਦੀ ਕੋਸ਼ਿਸ਼ ਕਰਦਾ ਸੀ। ਜਨਮ ਤੋਂ ਜਿਹੜੀ ਭਾਸ਼ਾ ਮਨੁੱਖ ਲੈ ਕੇ ਆਇਆ ਸੀ, ਸਿਰਫ ਹੱਸਣਾ ਤੇ ਰੋਣਾ। ਬੱਚਾ ਪੰਘੂੜੇ ਦੇ ਵਿੱਚ ਵੀ ਹੱਸ ਪੈਂਦਾ, ਰੋਂਦਾ। ਇਹ ਜਨਮ ਤੋਂ ਲੈ ਕੇ ਆਇਆ, ਕਿਉਂਕਿ ਪ੍ਰਾਕਿਰਤਿਕ ਹੈ, ਜਨਮ ਤੋਂ ਲੈ ਕੇ ਆਇਆ, ਇਸ ਵਾਸਤੇ ਸਾਰੀ ਦੁਨੀਆ ਦੇ ਬੱਚਿਆਂ ਦਾ ਰੋਣਾ ਇੱਕ ਹੈ। ਅਸੀਂ ਇੰਜ ਨਹੀਂ ਕਹਿੰਦੇ ਇੰਗਲਿਸ਼ ਦੇ ਚ ਰੋ ਰਿਹਾ ਹੈ, ਇਹ ਪੰਜਾਬੀ ਦੇ ਚ ਰੋ ਰਿਹਾ ਹੈ, ਇਹ ਪਰਸ਼ੀਅਨ ਦੇ ਚ ਰੋ ਰਿਹਾ ਹੈ, ਜਾਂ ਇਹ ਚਾਈਨੀਜ਼ ਦੇ ਚ ਰੋ ਰਿਹਾ ਹੈ, ਇਹ ਜੈਪਨੀਜ਼ ਦੇ ਚ ਰੋ ਰਿਹਾ ਹੈ, ਇਹ ਹਿੰਦੀ ਦੇ ਚ ਰੋ ਰਿਹਾ ਹੈ, ਸੰਸਕ੍ਰਿਤ ਦੇ ਚ ਰੋ ਰਿਹਾ ਹੈ, ਇਹ ਗੁਜਰਾਤੀ ਦੇ ਚ ਰੋ ਰਿਹਾ ਹੈ, ਇਹ ਪੰਜਾਬੀ ਦੇ ਚ ਰੋ ਰਿਹਾ ਹੈ, ਰੋ ਰਿਹਾ ਹੈ। ਔਰ ਰੋਣਾ ਸਾਰੀ ਦੁਨੀਆ ਨੂੰ ਸਮਝ ਚ ਆ ਜਾਂਦਾ ਹੈ, ਪ੍ਰਾਕਿਰਤਿਕ ਹੈ, ਜਨਮ ਤੋਂ ਹੈ। ਹੱਸ ਰਿਹਾ ਹੋਵੇ ਕੋਈ ਮਨੁੱਖ, ਅਸੀਂ ਇਸ ਤਰ੍ਹਾਂ ਨਹੀਂ ਕਹਿੰਦੇ ਤੇ ਪੰਜਾਬੀ ਦੇ ਚ ਹੱਸਦਾ ਪਿਆ ਜਾਂ ਇੰਗਲਿਸ਼ ਦੇ ਚ ਹੱਸ ਰਿਹਾ ਜਾਂ ਪਰਸ਼ੀਅਨ ਦੇ ਚ ਹੱਸ ਰਿਹਾ। ਹਾਸਾ ਰੋਣਾ ਪ੍ਰਾਕਿਰਤਿਕ ਹੈ, ਜਨਮ ਤੋਂ ਨਾਲ ਲੈ ਕੇ ਆਇਆ ਹੈ। ਸਾਰੀ ਦੁਨੀਆ ਦਾ ਇੱਕੋ ਹੀ ਹੈ, ਇੱਕਦਮ ਸਮਝ ਦੇ ਚ ਆ ਜਾਂਦਾ। ਕੋਈ ਰੋ ਰਿਹਾ, ਇੱਕਦਮ ਸਮਝ ਚ ਆ ਜਾਂਦਾ ਹੈ, ਬੇਚੈਨ ਹੋਵੇਗਾ, ਦੁਖੀ ਹੋਵੇਗਾ। ਹੱਸ ਰਿਹਾ ਹੈ, ਖੁਸ਼ ਹੋਵੇਗਾ।
ਸਾਰੀ ਦੁਨੀਆ ਦਾ ਇੱਕ ਹਾਸੇ ਨਾਲ ਸੀਮਤ ਜਿਹੀਆਂ ਖੁਸ਼ੀ ਨੂੰ ਪ੍ਰਗਟ ਕੀਤਾ ਜਾ ਸਕਦਾ ਸੀ, ਰੋਣੇ ਨਾਲ ਸੀਮਤ ਜਿਹੀਆਂ ਦੁੱਖ ਨੂੰ ਪ੍ਰਗਟ ਕੀਤਾ ਜਾ ਸਕਦਾ ਸੀ, ਇਸ਼ਾਰਿਆਂ ਨਾਲ ਸੀਮਤ ਲੋੜਾਂ ਨੂੰ ਪ੍ਰਗਟ ਕੀਤਾ ਜਾ ਸਕਦਾ ਸੀ। ਅੰਦਰ ਭਾਵ ਮਨੁੱਖ ਦੇ ਬਹੁਤ ਸਨ ਕੁਝ ਕਹਿਣ ਦੇ। ਭਾਸ਼ਾਵਾਂ ਦਾ ਜਨਮ ਹੋਇਆ। ਮਨੁੱਖ ਦੀ ਜ਼ਬਾਨ ਚੋਂ ਅੱਖਰ ਨਿਕਲੇ। ਅੱਜ ਹਜ਼ਾਰਾਂ ਤਰ੍ਹਾਂ ਦੀਆਂ ਭਾਸ਼ਾਵਾਂ ਦਾ ਮਨੁੱਖ ਜਨਮਦਾਤਾ ਹੈ। ਦੂਰ ਕਿਉਂ ਜਾਓ, ਪੰਜਾਬੀ ਵੀ ਇੱਕ ਤਰ੍ਹਾਂ ਦੀ ਨਹੀਂ ਹੈ। ਮਾਲਵੇ ਦੀ ਪੰਜਾਬੀ ਅਲੱਗ ਹੈ ਤੇ ਮਾਝੇ ਦੀ ਅਲੱਗ ਹੈ, ਚੜ੍ਹਦੀ ਪੰਜਾਬੀ ਅਲੱਗ ਹੈ, ਲਹਿੰਦੀ ਪੰਜਾਬੀ ਅਲੱਗ ਹੈ। ਲਾਹੌਰ ਤੋਂ ਪਰੇ ਚਲੇ ਜਾਓ ਤੇ ਪੰਜਾਬੀ ਅਲੱਗ ਹੈ। ਸਰਗੋਧੇ ਦੀ ਪੰਜਾਬੀ, ਗੁਜਰਾਤ, ਮੀਆਂਵਾਲੀ, ਮੁਲਤਾਨ ਦੀ ਪੰਜਾਬੀ, ਫਰੰਟੀਅਰ ਦੀ ਪੰਜਾਬੀ ਅਲੱਗ ਹੈ, ਲਹਿੰਦੀ ਪੰਜਾਬੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਸ਼੍ਰੋਮਣੀ ਕਮੇਟੀ ਨੇ ਦਾਸ ਦੀ ਸੇਵਾ ਲਾਈ ਸੀ ਇੱਕ ਦਫਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੁਰਬ ਤੇ ਨਨਕਾਣਾ ਸਾਹਿਬ। ਉੱਥੇ ਮੰਗ ਸੀ ਵੀ ਸਾਰਾ ਪ੍ਰੋਗਰਾਮ ਟੈਲੀਕਾਸਟ ਹੋਣਾ ਹੈ ਤੇ ਉਰਦੂ ਦੇ ਚ ਬੋਲਣਾ ਹੈ। ਦਾਸ ਉਰਦੂ ਦੇ ਚ ਉੱਥੇ ਕਥਾ ਕਰਦਾ ਰਿਹਾ, ਗੁਰਬਾਣੀ ਦੀ ਵਿਚਾਰ ਸਰਵਣ ਕਰਾਂਦਾ ਰਿਹਾ। ਗੁਰਪੁਰਬ ਵਾਲੇ ਦਿਨ ਸੰਗਤਾਂ ਦੀ ਵੀ ਮੰਗ ਵੀ ਪੰਜਾਬੀ 'ਚ ਹੀ ਬੋਲੀਏ। ਫਿਰ ਉਸ ਦਿਨ ਮੈਂ ਤਿੰਨ ਹਾਜ਼ਰੀਆਂ ਭਰੀਆਂ ਪੰਜਾਬੀ ਵਿੱਚ। ਬਾਹਰ ਆ ਕੇ ਪਾਕਿਸਤਾਨੀ ਪੁੱਛਦੇ ਸਨ, "ਤੁਸੀਂ ਪੰਜਾਬੀ 'ਚ ਬੋਲਦੇ ਤੇ ਕੋਈ ਸਾਡੀ ਸਮਝ 'ਚ ਆਉਂਦੀ।" ਮੈਂ ਕਿਹਾ, "ਮੈਂ ਤੇ ਪੰਜਾਬੀ 'ਚ ਹੀ ਬੋਲਿਆ।" ਕਹਿੰਦੇ, "ਇਹ ਕਿਹੜੀ ਪੰਜਾਬੀ ਹੈ? ਨਹੀਂ ਸਮਝ 'ਚ ਆਈ, ਪੂਰੀ ਗੱਲ ਨਹੀਂ ਸਮਝ 'ਚ।" ਇੱਕ ਤਰ੍ਹਾਂ ਦੀ ਕੋਈ ਪੰਜਾਬੀ ਨਹੀਂ ਹੈ, ਇੱਕ ਤਰ੍ਹਾਂ ਦੀ ਇੰਗਲਿਸ਼ ਵੀ ਨਹੀਂ ਹੈ। ਮੇਰੇ ਨਾਲ ਸਰਦਾਰ ਲੋ ਸਿੰਘ, ਇੰਗਲੈਂਡ ਦਾ ਇੱਕ ਅੰਗਰੇਜ਼ ਸਜਿਆ ਹੋਇਆ ਸਿੰਘ ਹੈ। ਦੋ ਇੱਕ ਮਹੀਨੇ ਇੰਡੀਆ ਨਾਲ ਭਰਮਣ ਕਰਦਾ ਹੈ, ਕਦੀ ਕਦੀ ਵਿਦੇਸ਼ਾਂ 'ਚ ਵੀ ਆਉਂਦਾ ਹੈ। ਇੱਕ ਦਫਾ ਕੈਨੇਡਾ ਨਾਲ ਆਇਆ। ਉੱਥੋਂ ਦੇ ਲੋਕੀ ਪੁੱਛਦੇ ਸਨ, "ਕਿਹੜੀ ਇੰਗਲਿਸ਼ ਬੋਲਦਾ ਹੈ?" ਮੈਂ ਕਿਹਾ, "ਹੱਦ ਹੋ ਗਈ, ਬੱਚੇ ਨਹੀਂ ਸਮਝਦੇ ਸਨ।" ਉਚਾਰਨ ਅਲੱਗ-ਅਲੱਗ ਹੋ ਜਾਂਦਾ ਹੈ, ਅਲੱਗ-ਅਲੱਗ। ਇੱਕ ਤਰ੍ਹਾਂ ਦੀ ਹਿੰਦੀ ਵੀ ਨਹੀਂ ਹੈ। ਬਿਹਾਰੀ ਹਿੰਦੀ ਅਲੱਗ ਹੈ, ਯੂਪੀ ਦੀ ਹਿੰਦੀ ਅਲੱਗ ਹੈ, ਰਾਜਸਥਾਨ ਦੀ ਅਲੱਗ ਹੈ, ਮੱਧ ਭਾਰਤ ਦੀ ਅਲੱਗ ਹੈ। ਅੱਜ ਮਨੁੱਖ ਹਜ਼ਾਰਾਂ ਤਰ੍ਹਾਂ ਦੀਆਂ ਭਾਸ਼ਾਵਾਂ ਦਾ ਜਨਮਦਾਤਾ ਹੈ। ਚਾਈਨੀਜ਼ ਵੀ ਇੱਕ ਤਰ੍ਹਾਂ ਦੀ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦਾ। ਪੁਰਾਣੇ ਬਜ਼ੁਰਗ ਤੇ ਕਹਿੰਦੇ ਸਨ, ਪਰ ਦਰਿਆ ਪਾਰ ਕਰੀਏ ਤੇ ਬੋਲੀ ਬਦਲ ਜਾਂਦੀ ਹੈ, ਇੰਜ ਕਹਿੰਦੇ ਹੁੰਦੇ ਸਨ। 20 ਕੋਹਾਂ ਤੇ ਬੋਲੀ ਬਦਲ ਜਾਂਦੀ ਹੈ।